ਸੁਖਵਿੰਦਰ ਸਿੰਘ ਜੀ ਬਿੱਟੂ Ajloud, ਉਹਨਾਂ ਦੇ ਭਾਣਜੇ ਸਾਡੇ ਵੀਰ ਇਕਬਾਲ ਸਿੰਘ ਜੀ ਯੂਕੇ।
ਬੇਨਤੀ ਹੈ ਜੀ, ਫਾਈਨਲ ਮੈਚ ਆ, ਗਰਾਊਂਡ ਆਪਾਂ ਕਲੀਅਰ ਕਰ ਦੀ, ਥੋੜਾ ਪਿੱਛੇ ਆ ਜੀ ਸਾਰੇ। ਪਹਿਲੀ ਰੇਡ ਇਸ ਵੇਲੇ ਕਹਿੰਦੇ ਪਾਲਾ ਘਲੋਟੀ ਵਾਲਾ, ਯੂਰਪ ਕਹਿੰਦੇ ਬੜਾ ਤਕੜਾ ਖੇਡ ਕੇ ਆਇਆ ਹੈ। ਪਾਲਾ ਘਲੋਟੀ ਵਾਲਾ ਇਸ ਵੇਲੇ ਪਹਿਲੀ ਰੇਡ ਪਾ ਰਿਹਾ ਹੈ। ਜਾਫੀ ਚਾਰ, ਰੇਡਰ ਇੱਕ, ਕਿਹੜਾ ਜਾਂਦਾ ਹੈ ਬਾਜੀ ਜਿੱਤ? ਰਾਜੇ ਖੇਲੇ ਕਰਦੇ ਫਿੱਟ, ਲੈ ਕੇ ਤੂੰ ਨਾਮ ਖਿਡਾਰੀ ਦਾ, ਕਿ ਗਹਿਣਾ ਬਣ ਜੂ ਚੋਬਰਾ ਤੇਰੀ ਜ਼ਿੰਦਗੀ ਸਾਰੀ ਦਾ।
ਗਹਿਣਾ ਬਣ ਜੂ ਮਿੱਤਰਾ ਓਏ ਤੇਰੀ ਜ਼ਿੰਦਗੀ ਸਾਰੀ ਦਾ। ਇਹ ਅਮਰਤਨਾਥ ਹੈ ਸੀਹਾਂ ਦੌਦ ਵਾਲਾ, ਇਹਦਾ ਬਾਪ ਆਪਣੇ ਸਮੇਂ ਦਾ ਚੋਟੀ ਦਾ ਖਿਡਾਰੀ ਹੋਇਆ ਹੈ। ਇਹਦੀਆਂ ਗੱਲਾਂ ਸੱਤ ਸਮੁੰਦਰੋਂ ਪਾਰ ਕਹਿੰਦੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਹੁੰਦੀਆਂ। ਇਹ ਚੋਟੀ ਦੇ ਧਾਵੀਆਂ ਦੇ ਵਿੱਚ ਜਾਣਿਆ ਜਾਂਦਾ ਹੈ। ਇੱਕ ਪਾਸੇ ਬਾਬਾ ਗਾਜੀ ਦਾਸ ਕਬੱਡੀ ਕਲੱਬ ਧਨੌਰੀ ਵਾਲਾ ਨੌਜਵਾਨ ਸ਼ੇਰੂ ਧਨੌਰੀ ਮੁਕਾਬਲਾ ਕਰਦਾ ਹੋਇਆ ਹੈ, ਪਰ ਨੰਬਰ ਜਿਹੜਾ ਧਾਵੀ ਦੇ ਹਿੱਸੇ ਦੇ ਵਿੱਚ ਆ ਜੜਿਆ ਹੈ। ਇਹਦਾ ਸੈਂਪਲੀ ਸਾਹਿਬ ਪਿੰਡ ਹੈ, ਅਮਨਦੀਪ ਸਿੰਘ ਨਾਮ ਹੈ। ਅਮਨਾ ਸੈਂਪਲੀ ਵਾਲਾ ਫਾਈਨਲ ਦੀ ਅਗਲੀ ਕਬੱਡੀ ਪਾ ਰਿਹਾ ਹੈ। ਇੱਕ ਲੱਖ ਚੈਂਪੀਅਨ ਟੀਮ ਦੇ ਲਈ ਪਹਿਲਾ ਪ੍ਰਾਈਜ਼ ਹੈ, ਪੌਣਾ ਲੱਖ ਰੁਪਇਆ ਰਨਰ ਅਪ ਟੀਮ ਦੇ ਲਈ ਦੂਜਾ ਪ੍ਰਾਈਜ਼ ਹੈ ਤੇ ਬੈਸਟ ਖਿਡਾਰੀਆਂ ਦੇ ਲਈ ਮੋਟਰਸਾਈਕਲ ਦਿੱਤੇ ਜਾਣਗੇ। ਓਮ ਚੁੱਕ ਲੈ ਮੈਕ ਸੋਹਣਿਆ, ਆਹ ਵੇਖ ਸਾਹਮਣੇ ਕੌਣ ਆ ਗਿਆ।
ਹਰਦੀਪ ਹਰਦੀਪ ਸੰਧੂ ਸਿੱਧੂ, ਹਰਦੀਪ ਸਿੱਧੂ ਵੱਲੋਂ ਤਿੰਨ ਜੱਫੇ ਇਕੱਤੀ ਸੌ ਦੇ। ਕਿਹਦੇ? ਮਨੀ ਧਨੌਰੀ ਦੇ ਤਿੰਨ ਜੱਫੇ ਇਕੱਤੀ ਸੌ ਦੇ। ਕੁਲਦੀਪ Ajloud ਤੇ ਨਾਲ ਹਰਮੀਤ ਸਿੱਧੂ ਹੋਣਾ ਵੱਲੋਂ ਇਕੱਤੀ ਸੌ ਦੇ ਜੱਫੇ ਹੋਣਗੇ। ਪਾਲ ਇਟਲੀ ਤੋਂ ਸਾਡੇ ਵੀਰ ਜੁੜੇ ਹੋਏ ਨੇ ਲਾਈਵ, ਬਹੁਤ ਬਹੁਤ ਧੰਨਵਾਦ। ਸਾਹਿਬ ਜਰਮਨ, ਉਹਨਾਂ ਦਾ ਵੀ, ਉਹਨਾਂ ਵੱਲੋਂ ਜਿਹੜਾ ਜਿਹੜਾ ਤਿੰਨ ਜੱਫੇ ਲਾਊ ਉਹਨੂੰ ਦਸ ਹਜ਼ਾਰ ਦਿੱਤਾ ਜਾਊਗਾ। ਲਓ ਪਾਲਾ ਘਲੋਟੀ ਵਾਲਾ ਇਸ ਵੇਲੇ ਕਬੱਡੀ ਪਾ ਰਿਹਾ। ਪ੍ਰੋਫੈਸਰ ਸਾਹਿਬ ਕਰਿਓ ਗੱਲ।
ਘਲੋਟੀ ਵਾਲਾ ਪਾਲਾ ਇਸ ਸਮੇਂ ਕਬੱਡੀ ਕਬੱਡੀ ਕਰਦਾ ਹੋਇਆ ਹੈ। ਇੱਕ ਪਾਸੇ ਫਰੀਦੂ ਹੈ ਨੌਜਵਾਨ ਦਿਆਲਪੁਰੀ ਹੈ, ਜ਼ਿਲ੍ਹਾ ਜਲੰਧਰ ਦੀ ਦੁਆਬੇ ਦੀ ਧਰਤੀ ਹੈ, ਔਰ ਦੂਸਰੇ ਪਾਸੇ ਟੀਮ ਜਿਹੜੀ ਬਾਬਾ ਗਾਜੀ ਦਾਸ ਕਬੱਡੀ ਕਲੱਬ ਰਾਜੇ ਚੱਠੇ ਦੀ ਧਨੌਰੀ ਦੀ ਟੀਮ ਖੇਡ ਰਹੀ ਹੈ। ਇਹ ਜਾਂਗਪੁਰੀਆ ਵਿੱਕੀ ਆ ਨੌਜਵਾਨ ਇਸ ਸਮੇਂ ਅਗਲੀ ਰੇਡ ਪਾਉਣ ਦੇ ਲਈ ਵਾਧਾ ਹੋਇਆ ਹੈ। ਮਨੀ ਧਨੌਰੀ ਹੈ, ਸ਼ੇਰੂ ਧਨੌਰੀ ਹੈ, ਬਿੱਲੇ ਸਰਪੰਚ ਵਰਗੇ, ਹੈਪੀ ਧਨੌਰੀ ਵਰਗੇ ਜਾਫੀਆਂ ਦੇ ਵਿੱਚ ਵੇਖਦੇ ਆ। ਜਾਂਗਪੁਰੀਆ ਵਿੱਕੀ ਨੰਬਰ ਦਾ ਵਾਧਾ ਕਰਦਾ ਹੋਇਆ ਹੈ। ਅਗਲੀ ਰੇਡ ਪਾਲੇ ਦੀ ਤੇ ਬੋਲ ਸਾਡੇ ਓਮ ਦੇ।
ਉਧਰ ਸਰਬਜੀਤ ਸਿੰਘ ਜੀ ਸੰਧੂ ਸਾਡੇ ਪ੍ਰੋ ਅਲਟੀਮੇਟ ਜਿਮ ਵਾਲੇ, ਉਹਨਾਂ ਵੱਲੋਂ ਹਰ ਇੱਕ ਜੱਫਾ ਫਾਈਨਲ ਦੇ ਵਿੱਚ ਪੰਜ ਸੌ ਦਾ ਲੱਗਣਾ ਹੁਣ ਤੋਂ, ਜਿਹੜਾ ਵੀ ਜਾਫੀ ਜੱਫਾ ਲਾਊ ਪੰਜ ਸੌ। ਉਧਰ ਸਾਡੇ ਸੁਖਵਿੰਦਰ ਸਿੰਘ ਜੀ ਬਿੱਟੂ ਦਾ ਭਾਣਜਾ ਇਕਬਾਲ ਯੂਕੇ, ਕੁਲਵੀਰ ਮੁਸ਼ਕਾਬਾਦ, ਸੋਨੂ ਪ੍ਰਧਾਨ ਮੁਸ਼ਕਾਬਾਦ, ਉਹਨਾਂ ਵੱਲੋਂ ਜਿਹੜਾ ਤਿੰਨ ਜੱਫੇ ਲਾ ਗਿਆ ਉਹਨੂੰ ਗਿਆਰਾਂ ਹਜ਼ਾਰ ਦਿੱਤਾ ਜਾਊਗਾ। ਗਿਆਰਾਂ ਹਜ਼ਾਰ ਇਕਬਾਲ ਯੂਕੇ ਵੱਲੋਂ, ਬਹੁਤ ਬਹੁਤ ਧੰਨਵਾਦ। ਲਓ ਪਾਲਾ ਇਸ ਵੇਲੇ ਫਿਰ ਤਕੜਾ ਨੰਬਰ ਜੋੜ ਗਿਆ। ਅਗਲੀ ਕਬੱਡੀ ਨਾਥ ਦੀ ਭੈਰੀ ਹੈ, ਜਿਹੜਾ ਤਿੰਨ ਜੱਫੇ ਲਾਊ।
ਮਨੀ ਧਨੌਰੀ ਦੇ ਤਿੰਨ ਜੱਫੇ ਇਕੱਤੀ ਸੌ ਦੇ ਸਾਡੇ ਹਰਮੀਤ ਸੰਧੂ ਹੁਣਾਂ ਵੱਲੋਂ ਹੈ। ਲਓ ਨਾਥ ਕਬੱਡੀ ਪਾ ਰਿਹਾ, ਪ੍ਰੋਫੈਸਰ ਸਾਹਿਬ ਕਰਿਓ ਗੱਲ।
ਸੀਹਾਂ ਦਾ ਉਹਦੀ ਅਮਰਤਨਾਥ ਇਸ ਸਮੇਂ ਕਬੱਡੀ ਕਬੱਡੀ ਕਰਦਾ ਹੋਇਆ। ਗੁੰਦਿਆ ਸਰੀਰ ਕੀ ਸਿਫਤ ਕਰਾਂ, ਹੱਥ ਲਾ ਜਾਫੀ ਨੂੰ ਫੜਾਉਂਦਾ ਨਹੀਂ ਬਾਂਹ। ਹੀਰੋ ਹੈ ਕਬੱਡੀ ਦਾ, ਕਬੱਡੀ ਇਹਦੀ ਮਾਂ। ਸੀਹਾਂ ਦਾ ਪਿੰਡ ਕਹਿੰਦੇ ਅਮਰਤੇ ਦਾ ਨਾਂ। ਅਮਰਤਨਾਥ ਸੀਹਾਂ ਦਾ ਉਹਦੀ ਨੰਬਰ ਦਾ ਵਾਧਾ ਕਰ ਗਿਆ ਹੈ। ਇਹ ਮੋਟਰਸਾਈਕਲਾਂ ਵਾਲਾ ਫਾਈਨਲ ਹੈ, ਸਿਰੇ ਦੀ ਬਾਜੀ ਹੈ, ਸਿਰੇ ਦੀ ਟੱਕਰ ਹੈ। ਘਲੋਟੀ ਵਾਲਾ ਪਾਲਾ ਇਸ ਸਮੇਂ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਗੱਲ ਗੱਲ ਵਿੱਚ ਨਖਰਾ ਯਾਰੋ, ਡਿਫਰੈਂਟ ਜਿਹਾ ਮੁੰਡਾ ਏ, ਡਿਫਰੈਂਟ ਜਿਹਾ ਖਿਡਾਰੀ ਸਾਡੀ ਖੇਡ ਕਬੱਡੀ ਦਾ। ਫਾਈਨਲ ਮੈਚ ਦੀ ਅਗਲੀ ਕਬੱਡੀ ਪਾ ਰਿਹਾ ਹੈ। ਇਹ ਮੋਟਰਸਾਈਕਲਾਂ ਵਾਲਾ ਫਾਈਨਲ ਹੈ। ਜਿਹੜੇ ਬੈਸਟ ਬਣਨਗੇ ਉਹਨਾਂ ਨੂੰ ਮੋਟਰਸਾਈਕਲ ਦਿੱਤੇ ਜਾਣਗੇ। ਜਿਹੜੀ ਟੀਮ ਪਹਿਲੇ ਨੰਬਰ ਤੇ ਆਊ ਇੱਕ ਲੱਖ ਰੁਪਇਆ ਦਿੱਤਾ ਜਾਊ। ਜਿਹੜੀ ਟੀਮ ਕਹਿੰਦੇ ਦੂਜੇ ਨੰਬਰ ਤੇ ਹੋਊਗੀ ਉਹਨੂੰ ਪੌਣੇ ਲੱਖ ਦੇ ਮਾਣ ਸਨਮਾਨ ਦਿੱਤੇ ਜਾਣਗੇ। ਮੇਲਾ Ajloud ਪਿੰਡ ਦੇ ਵਿੱਚ ਚੱਲਦਾ ਹੈ। ਲੱਖੀ ਸਰਪੰਚ ਹੋਰਾਂ ਦਾ, ਕੁਲਦੀਪ ਪੁਲਸੇ ਦਾ, ਕੈਨੇਡਾ, ਅਮਰੀਕਾ, ਆਸਟ੍ਰੇਲੀਆ, ਇੰਗਲੈਂਡ ਵਾਲੇ ਸਾਰੇ ਯਾਰਾਂ ਦਾ, ਪਰਦੇਸੀ ਭਰਾਵਾਂ ਦਾ ਬਹੁਤ ਵੱਡਾ ਯੋਗਦਾਨ ਹੈ ਕਿ ਪਰਦੇਸੀ ਬਸਣ ਵਾਲਿਓ ਵੇ, ਕਦੇ ਵਤਨੀ ਫੇਰਾ ਪਾ ਲਿਓ ਵੇ, ਹੋਰ ਕੁਝ ਚੇਤੇ ਭਾਵੇਂ ਨਾ ਰੱਖਿਓ, ਇੱਕ ਮਿੱਟੀ ਆਪਣੀ ਭੁੱਲਿਓ ਨਾ, ਇੱਕ ਚੇਤੇ ਆਪਣੀ ਮਾਂ ਰੱਖਿਓ। ਸਾਰੇ ਪਰਦੇਸੀ ਭਰਾਵਾਂ ਦਾ ਬਹੁਤ ਵੱਡਾ ਯੋਗਦਾਨ ਜਿਨ੍ਹਾਂ ਨੇ ਮਾਂ ਖੇਡ ਕਬੱਡੀ ਨੂੰ ਆਪਣੇ ਦਿਲ ਦੇ ਵਿੱਚ ਵਸਾਇਆ ਹੋਇਆ ਹੈ, ਆਪਣੇ ਇਲਾਕੇ ਦੇ ਵਿੱਚ ਵੱਡਾ ਕਬੱਡੀ ਕੱਪ ਕਰਵਾਇਆ ਹੈ। ਕੜਿਆਣੇ ਵਾਲਿਆ ਸੋਹਣਿਆ ਯਾਰਾ, ਆਹ ਵੇਖ ਨਾਥ ਦਾ ਪੁੱਤਰ ਕਬੱਡੀ ਕਬੱਡੀ ਕਰਦਾ ਹੋਇਆ ਹੈ। ਅਮਰਤ ਇਸ ਸਮੇਂ ਪੁਆਇੰਟ ਦਾ ਵਾਧਾ ਕਰ ਗਿਆ ਹੈ। ਰੇਡ ਪੈ ਰਹੀ ਹੈ
ਉਧਰ ਕਮਲਜੀਤ ਸਿੰਘ ਜੀ ਮਹਾਨ ਪ੍ਰੋ ਅਲਟੀਮੇਟ ਜਿੰਮ ਵਾਲੇ ਆਖਦੇ ਆ ਹੁਣ ਤੋਂ ਹਰ ਇੱਕ ਜੱਫਾ ਇੱਕ ਹਜ਼ਾਰ ਦਾ ਹੋਣਾ ਹੈ। ਜਿੰਨੇ ਵੀ ਜਾਫੀ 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 ਜੱਫੇ ਲਾਉਣਗੇ ਹਰੇਕ ਜੱਫਾ ਇੱਕ ਹਜ਼ਾਰ ਦਾ ਤੇ ਪੰਜ ਸੌ ਰੁਪਿਆ ਸਰਬਜੀਤ ਸਿੰਘ ਜੀ ਸੰਧੂ ਕੈਨੇਡਾ ਉਹਨਾਂ ਵੱਲੋਂ ਇੱਕ ਹੋ ਗਿਆ, ਠੀਕ ਹੈ ਜੀ, ਇੱਕ ਹਜ਼ਾਰ ਦਾ ਜੱਫਾ ਹੋ ਗਿਆ ਹੁਣ ਤੋਂ ਹਰ ਇੱਕ ਜੱਫਾ ਇੱਕ ਹਜ਼ਾਰ ਦਾ। ਉਧਰ ਕਮਾਲ ਯੂਕੇ ਵਾਲੇ ਭਰਾ ਸਾਡਾ ਕਹਿੰਦੇ ਵੀ ਗਿਆਰਾਂ ਹਜ਼ਾਰ ਜਿਹੜਾ ਤਿੰਨ ਜੱਫੇ ਲਾ ਦੂ। ਪਰ ਸਾਹਮਣੇ ਵੇਖਦੇ ਆ ਢੋਡਿਆਂ ਵਾਲਾ ਬਿੱਲਾ, ਉਹ ਕਹਿੰਦੇ ਪਾਲੇ ਘਲੋਟੀ ਦਾ ਰਾਹ ਰੋਕਣ ਨੂੰ ਫਿਰਦਾ ਹੈ, ਪਰ ਪਾਲਾ ਵੀ ਅੱਜ ਕੱਲ ਕਹਿੰਦੇ ਪੂਰਾ ਫਿੱਟ ਹੈ ਕਿ ਸੋਹਣੀ ਤੇਰੀ ਖੇਡ ਤੇ ਸੋਹਣਾ ਤੇਰਾ ਨਾਂ, ਹੱਥ ਲਾ ਕੇ ਜਾਫੀ ਨੂੰ ਫੜਾਉਂਦਾ ਨਹੀਂ ਉਹ ਬਾਂਹ, ਕਬੱਡੀ ਦਾ ਤੂੰ ਹੀਰੋ ਤੇ ਕਬੱਡੀ ਇਹਦੀ ਮਾਂ। ਵਾਹ ਜੀ ਵਾਹ।
ਸਾਹਮਣੇ ਸੀਹਾਂ ਦਾ ਉਹਦੀ ਹੈ ਅਮਰਤ, ਅਮਰਤ ਸੀਹਾਂ ਦਾ ਉਹਦੀ ਇਸ ਸਮੇਂ ਕਬੱਡੀ ਕਬੱਡੀ ਕਰਦਾ ਹੋਇਆ ਹੈ। ਲਿਸ਼ਕਦੇ ਹੋਏ ਪਿੰਡੇ ਹੈ, ਚਾਰ ਜਾਫੀ ਅਸਮਾਨੀ ਬਿਜਲੀ ਵਰਗੇ ਹੈ। ਮਨੀ ਧਨੌਰੀ ਹੈ, ਸ਼ੇਰੂ ਧਨੌਰੀ ਹੈ, ਹੈਪੀ ਧਨੌਰੀ ਹੈ, ਸਤਨਾਮ ਬਿੱਲਾ ਖੁੱਡ ਵਾਲੀ ਸ਼ੇਰ ਵਾਲਾ। ਆਓ ਸਾਹਮਣੇ ਵੇਖਦਾ ਪੇਚਾ ਪੈ ਗਿਆ, ਪੈ ਗਿਆ ਵੀ ਸੋਹਣੇ ਸੱਜਣਾ ਦੇ ਨਾਲ। ਨੰਬਰ ਇਸ ਸਮੇਂ ਧਾਵੀ ਦਾ ਹੈ। ਸਿਰੇ
ਧਾਵੀ ਦਾ ਮਾਫੀ ਚਾਹੁੰਦਾ ਪ੍ਰੋਫੈਸਰ ਸਾਹਿਬ। ਇਧਰ ਸਾਡੇ ਵੀਰ ਵੀਡੀਓ ਕਾਲ ਰਾਹੀਂ ਕਹਿੰਦੇ ਜੁੜੇ ਹੋਏ ਨੇ ਪਾਲ ਇਟਲੀ, ਜਿਨ੍ਹਾਂ ਵੱਲੋਂ ਤਿੰਨ ਜੱਫੇ ਮਨੀ ਦੇ ਕਿਸੇ ਦੇ ਵੀ ਕੋਈ ਵੀ ਤਿੰਨ ਜੱਫੇ ਲਾ ਦੇਵੇ, ਦਸ ਹਜ਼ਾਰ ਰੁਪਏ ਦਿੱਤਾ ਜਾਊਗਾ। ਨਾਲ ਸਾਹਿਬ ਜਰਮਨ, ਉਹਨਾਂ ਵੱਲੋਂ ਕਹਿੰਦੇ ਦਸ ਹਜ਼ਾਰ ਰੁਪਏ ਦਿੱਤਾ ਜਾਊਗਾ। ਜਤਿੰਦਰ ਕਾਕਾ ਇਟਲੀ, ਧੰਨਵਾਦ ਹੈ। Diyalpura ਔਰ ਦੂਜੇ ਪਾਸੇ ਬਾਬਾ ਗਾਜੀ ਦਾਸ ਕਬੱਡੀ ਕਲੱਬ ਧਨੌਰੀ। ਦਿਆਲਪੁਰ ਦੀ ਟੀਮ ਅੱਜ ਸਵੇਰੇ ਪ੍ਰੋਫੈਸਰ ਸਾਹਿਬ ਗਿਆਰਾਂ ਵਜੇ ਬਣੀ ਹੈ, ਗਿਆਰਾਂ ਵਜੇ ਬਣੀ ਹੈ। ਕੁਲਦੀਪ ਪੁਲਸੀ ਅੱਜ ਟੀਮ ਕਹਿੰਦੇ ਦਿਆਲਪੁਰ ਦੀ ਸਵੇਰੇ ਗਿਆਰਾਂ ਵਜੇ ਟੀਮ ਬਣੀ ਹੈ। ਇਹ ਇਹ ਹਨੀ ਚਾਲ ਦਾ ਵੀ ਧੰਨਵਾਦ ਹੈ। ਉਹ ਭਰਾ ਨੇ ਟੀਮ ਕਹਿੰਦੇ ਜਦੋਂ ਫੋਨ ਆਇਆ ਵੀ ਨਾਥ ਕਹਿੰਦਾ ਵੀ ਅੱਜ ਖੇਡਣਾ ਮੈਂ ਵੀ ਜਲਾਦ, ਤੇ ਮੌਕੇ ਤੇ ਟੀਮ ਬਣੀ ਤੇ ਟੀਮ ਫਾਈਨਲ ਖੇਡ ਰਹੀ ਹੈ। ਨਾਥ ਦੀ ਕਬੱਡੀ ਤੇ ਪ੍ਰੋਫੈਸਰ ਸਾਹਿਬ ਕਰੋ ਫਿਰ ਗੱਲ।
ਸੀਹਾਂ ਦਾ ਉਹਦੀਆਂ ਨਾਥ ਇਸ ਸਮੇਂ ਕਬੱਡੀ ਕਬੱਡੀ ਕਰਦਾ ਹੋਇਆ। ਜੇ ਗੱਲਾਂ ਨਾ ਕਰਾਈਆਂ ਤੇ ਜਵਾਨੀ ਕਿਹੜੇ ਕੰਮ ਦੀ। ਆਹ ਚੋਬਰ ਦੀਆਂ ਗੱਲਾਂ ਦੂਰ ਦਰਾਡੇ ਹੁੰਦੀਆਂ, ਇਹ ਕਹਿੰਦੇ ਗੱਲਾਂ ਵੱਖਰੀਆਂ ਕਰਵਾ ਗਿਆ। ਇਹ ਕਬੱਡੀ ਦੀਆਂ ਗਰਾਊਂਡਾਂ ਦੇ ਵਿੱਚ ਪੈੜਾਂ ਵੱਡੀਆਂ ਪਾ ਗਿਆ। ਅਮਰਤਨਾਥ ਇਸ ਸਮੇਂ ਸੀਹਾਂ ਦਾ ਉਹਦੀ ਅੱਜ ਫਾਈਨਲ ਦੇ ਵਿੱਚ ਮੋਟਰਸਾਈਕਲ ਜਿੱਤਣ ਨੂੰ ਫਿਰਦਾ। ਔਰ ਸਾਹਮਣੇ ਵੇਖਦੇ ਆ ਇਹ ਸਤਨਾਮ ਬਿੱਲਾ, ਇਹ ਖੁੱਡ ਵਾਲੀ ਸ਼ੇਰ ਵਾਲਾ ਪੁਰਾਣਾ ਜਾਫੀ ਹੈ, ਇਹ ਵੀ ਵੱਡੇ ਵੱਡੇ ਰੇਡਰਾਂ ਦੇ ਚੱਕੇ ਜਾਮ ਕਰ ਜਾਂਦਾ ਹੈ। ਔਰ ਅਗਲੀ ਰੇਡ ਘਲੋਟੀ ਵਾਲੇ ਪਾਲੇ ਦੀ, ਓਮ ਮਾਰ ਨਿਗਾਹ ਸੋਹਣਿਆ ਯਾਰਾ।
ਇੱਕ ਹਜ਼ਾਰ ਰੁਪਿਆ ਸਾਡੇ ਕਮਲਜੀਤ ਸਿੰਘ ਜੀ ਸੰਧੂ ਸਾਹਿਬ ਵੱਲੋਂ ਪ੍ਰੋ ਅਲਟੀਮੇਟ ਜਿੰਮ, ਉਹਨਾਂ ਵੱਲੋਂ ਆਹ ਡੱਫੇ ਦਾ ਇੱਕ ਹਜ਼ਾਰ ਆ ਗਿਆ ਹੈ, ਬਹੁਤ ਬਹੁਤ ਧੰਨਵਾਦ ਹੈ। ਉਧਰ ਇਕਵੰਜਾ ਸੌ ਰੁਪਿਆ ਹੋਵੇਗਾ ਤਿੰਨ ਜੱਫਿਆਂ ਦਾ। ਤਰਤਾਲੀ ਗਰੁੱਪ ਵਾਲੇ ਸਾਡੇ ਵੀਰ ਹਰਦੀਪ ਸਿੱਧੂ ਸਮਰਾਲਾ, ਗੁਰਦੀਪ ਸਿੱਧੂ ਕੈਨੇਡਾ, ਰਿੱਕੀ ਥਾਬਲਾ ਤੇ ਬਿੰਦੂ ਗਰੇਵਾਲ, ਉਹਨਾਂ ਵੱਲੋਂ ਤਿੰਨ ਜੱਫੇ ਜਿਹੜਾ ਵੀ ਜਾਫੀ ਲਾਊਗਾ ਇਕਵੰਜਾ ਸੌ ਦਿੱਤਾ ਜਾਊਗਾ, ਇਕਵੰਜਾ ਸੌ ਦਿੱਤਾ ਜਾਊਗਾ। ਅਮਰਤਨਾਥ ਇਸ ਵੇਲੇ ਕਬੱਡੀ ਪਾ ਰਿਹਾ ਲੱਖੀ ਸਰਪੰਚਾ, ਟੈਨਸ਼ਨ ਫਰੀ ਆ ਹੁਣ ਕੰਮ, ਟੈਨਸ਼ਨ ਫਰੀ ਆ ਕਹਿੰਦਾ, ਟੈਨਸ਼ਨ ਫਰੀ ਆ। ਮੇਲਾ ਕਹਿੰਦੇ ਜਲਾਲ ਚੱਲਦਾ, ਚਾੜਿਆ ਚੜਦਾ, ਚਾੜਿਆ ਚੜਦਾ।
ਚਾ ਜਿਹਾ ਚੜਦਾ, ਚਾ ਜਿਹਾ ਚੜਦਾ। ਕੁਲਦੀਪ ਪੁਲਸੀਆ, ਲੱਖੀ ਸਰਪੰਚ ਸਾਰੇ ਯਾਰਾਂ ਮਿੱਤਰਾਂ ਨੂੰ ਲੈ ਕੇ ਅੱਜ ਵੱਡੇ ਰਿਕਾਰਡ ਕਹਿੰਦੇ ਜਲੌਦ ਦੇ ਮੇਲੇ ਤੇ ਬਣਾ ਗਏ ਐ। ਐਨ ਸਿਰੇ ਦੀਆਂ ਟੀਮਾਂ ਪੁੱਜੀਆਂ ਕਿ ਕੁੜਤੇ ਪਜਾਮੇ ਜਿਹੜਾ ਰੱਖਦਾ ਏ ਪਾ ਕੇ, ਬੱਲੇ ਬੱਲੇ ਜਿਹਨੇ ਕਹਿੰਦੇ ਰੱਖੀ ਕਰਵਾ ਕੇ, ਨਾਲ ਰਹਿੰਦੇ ਜਿਹਦੇ ਸਦਾ ਪੰਚ ਸੱਜਣਾ। ਆਹ ਖੜਾ ਸਾਡਾ ਸਰਪੰਚ ਸੱਜਣਾ, ਆਹ ਖੜਾ ਸਾਡਾ ਸਰਪੰਚ ਸੱਜਣਾ। ਲੱਖੀ ਸਰਪੰਚ ਦੇ ਸਾਰੇ ਯਾਰਾਂ ਦਾ, ਕੁਲਦੀਪ ਪੁਲਸੀਏ ਦੇ ਸਾਰੇ ਸੱਜਣਾ ਦਾ ਅੱਜ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹੋ। ਕੁਲਦੀਪ ਬਾਈ ਕਹਿੰਦਾ ਯੋਗਦਾਨ ਵੱਡੇ ਐ। ਅੱਜ ਸਾਰੇ ਸੱਜਣ ਮਿੱਤਰ ਕਹਿੰਦੇ ਵੱਡੇ ਕਾਫਲਿਆਂ ਦੇ ਰੂਪ ਦੇ ਵਿੱਚ ਅੱਜ ਦੇ ਮੇਲੇ ਤੇ ਪੁੱਜੇ ਐ। ਅੱਜ ਇਤਿਹਾਸ ਬਣ ਗਿਆ ਜਲੌਦ ਦੇ ਮੇਲੇ ਦਾ। ਇਹ ਘਲੋਟੀ ਵਾਲਾ ਪਾਲਾ ਇਸ ਵੇ ਕਬੱਡੀ ਕਬੱਡੀ ਕਰਦਾ ਹੋਇਆ। ਇੱਕ ਪਾਸੇ ਵੇਖਦਾ ਵੀ ਸਾਹਮਣੇ ਨੌਜਵਾਨ ਫਰੀਦੂ ਦਿਆਲਪੁਰੀਆ ਮੁਕਾਬਲਾ ਕਰਦਾ ਹੋਇਆ, ਪਰ ਨੰਬਰ ਧਾਵੀ ਦਾ, ਨੰਬਰ ਬਾਬਾ ਗਾਜੀ ਦਾਸ ਕਬੱਡੀ ਕਲੱਬ ਧਨੌਰੀ ਦਾ। ਰੇਡ ਇਸ ਸਮੇਂ ਅਮਰਤ ਦੀ, ਬੋਲ ਸਾਡੇ ਓਮ ਦੇ।
ਗਰੁੱਪ ਤਰਤਾਲੀ ਵੱਲੋਂ ਅਗਲੇ ਸਾਲ ਹਰਦੀਪ ਸਿੱਧੂ ਕਹਿੰਦਾ ਤਿੰਨ ਲੱਖ ਦਾ ਵੱਡਾ ਯੋਗਦਾਨ ਹੋਵੇਗਾ। ਉਧਰ ਸਾਹਿਬ German, Paramvir Australia, Pal Italy, Vicky Italy, Kaka Italy, Jatinder Italy, Italy group ਵਾਲੇ ਕਹਿੰਦੇ ਅਗਲੇ ਸਾਲ ਪਹਿਲਾ ਪ੍ਰਾਈਜ਼ ਸਾਡੇ ਵੱਲੋਂ ਹੈ, ਇਸ ਸਾਲ ਮੋਟਰਸਾਈਕਲ ਹੈ ਅਮਰਤ ਇਟਲੀ ਹੋਣਾ ਦਾ। ਧੰਨਵਾਦ। ਪਰ ਇਧਰਲੇ ਪਾਸੇ ਦੂਜਾ ਲੱਗ ਗਿਆ, ਦੂਜਾ ਲੱਗ ਗਿਆ ਕਹਿੰਦੇ ਮੁੰਡੇ ਦਾ। ਪ੍ਰੋ ਅਲਟੀਮੇਟ ਜਿਮ ਵਾਲੇ ਸਾਡੇ ਕਮਲਜੀਤ ਸਿੰਘ ਜੀ ਸੰਧੂ ਸਾਹਿਬ, ਉਹਨਾਂ ਵੱਲੋਂ ਇੱਕ ਹਜ਼ਾਰ ਰੁਪਇਆ ਆਹ ਜੱਫੇ ਦਾ ਇੱਕ ਹਜ਼ਾਰ ਰੁਪਇਆ ਪੁੱਜ ਗਿਆ। ਬਹੁਤ ਬਹੁਤ ਧੰਨਵਾਦ ਹੈ। ਲਓ ਅਗਲੀ ਕਬੱਡੀ ਹੁਣ ਕੌਣ ਪਾਵੇਗਾ ਖੇਡ ਮੈਦਾਨ ਦੇ ਵਿੱਚ? ਫਾਈਨਲ ਖੇਡਿਆ ਜਾ ਰਿਹਾ ਹੈ ਮੇਰੇ ਵੀਰੋ। ਕਹਿੰਦੇ ਅੱਜ Ajloud ਦੇ ਕਬੱਡੀ ਕੱਪ ਦਾ ਜਿਹੜੇ ਕੈਨੇਡਾ ਬੈਠੇ, ਇੰਗਲੈਂਡ ਬੈਠੇ, ਅਮਰੀਕਾ ਬੈਠੇ, ਕਿ ਇੰਗਲੈਂਡ, ਕੈਨੇਡਾ, ਅਮਰੀਕਾ ਮਿੱਤਰੋ, ਸਾਡਾ ਸਾਰਿਆਂ ਤੋਂ ਵੱਖਰਾ ਤਰੀਕਾ ਮਿੱਤਰੋ। ਹੁੰਦੀ ਜਾਫੀਆਂ ਦੇ ਜੱਫਿਆਂ ਦੀ ਚਰਚਾ, ਕਦੇ ਗੱਲਾਂ ਹੁਣ ਰੇਡ ਦੀਆਂ, ਸੁੱਖੀ ਪਾਲੀਆਂ ਖੁਰਾਕਾਂ ਨਾਲ ਜਵਾਨੀਆਂ ਕਬੱਡੀ ਅੱਜ ਖੇਡਦੀਆਂ।
ਕਬੱਡੀ ਅੱਜ ਖੇਡਦੀਆਂ, ਕਬੱਡੀ ਅੱਜ ਖੇਡਦੀਆਂ। ਵਾਕਈ ਗੱਲਾਂ ਸੱਚੀਆਂ ਨੇ ਕੜਿਆਣੇ ਵਾਲੇ ਓਮ ਦੀਆਂ। ਲਓ ਜਾਂਗਪੁਰੀਆ ਵਿੱਕੀ, ਥੱਬਾ ਕ ਜ਼ੁਲਫਾਂ ਵਾਲਿਆ, ਸੱਜਣਾ ਵੇ ਮੇਰੇ ਲਾੜਿਆ, ਅੜਿਆ ਵੇ ਤੇਰੀ ਯਾਦ ਨੇ ਮੇਰਾ ਕੱਢ ਕਲੇਜਾ ਖਾ ਲਿਆ। ਆਓ ਸਾਹਮਣੇ ਕਹਿੰਦੇ ਥੱਬਾ ਕ ਜ਼ੁਲਫਾਂ ਵਾਲਾ ਚੋਬਰ ਇਸ ਸਮੇਂ ਕਬੱਡੀ ਕਬੱਡੀ ਕਰਦਾ ਹੋਇਆ ਹੈ। ਬਿੱਲਾ ਸਰਪੰਚ ਅੱਜ ਮੋਟਰਸਾਈਕਲ ਜਿੱਤਣ ਨੂੰ ਫਿਰਦਾ ਹੈ।
ਉਧਰ ਜਿਹੜਾ ਪਾਲੇ ਨੂੰ ਜੱਫਾ ਲਾਊ ਉਹਦੇ ਲਈ ਗਿਆਰਾਂ ਸੌ ਰੁਪਏ ਕਿਹਨਾਂ ਵੱਲੋਂ ਜੀ? ਰਵੀ Ajloud, ਸੁੱਖ ਕੈਨੇਡਾ। ਨਹੀਂ ਤਾਂ ਉਹ ਪਾਲੇ ਨੂੰ ਦੇਣਾ ਪੈਣਾ ਬਾਈ। ਹਾਂ, ਜੇ ਜੱਫਾ ਨਾ ਲੱਗਿਆ ਤਾਂ ਪਾਲੇ ਦਾ ਹੋਵੇਗਾ ਉਹ। ਸਰਬਜੀਤ ਸਿੰਘ ਜੀ ਸੰਧੂ ਕੈਨੇਡਾ ਵਾਲੇ ਜੁੜੇ ਹੋਏ ਨੇ ਲਾਈਵ। ਲਾਲੀ ਮੁਸ਼ਕਾਬਾਦ ਕੈਨੇਡਾ, ਉਹਨਾਂ ਦਾ ਵੱਡਾ ਯੋਗਦਾਨ ਹੈ। ਇਟਲੀ ਗਰੁੱਪ ਦਾ ਧੰਨਵਾਦ ਹੈ। ਔਰ ਦੂਜੇ ਨਾਮ ਦੇ ਸਪਾਂਸਰ ਵੀ ਸਟੇਜ ਤੇ ਬੈਠੇ ਆ, ਉਹਨਾਂ ਦਾ ਵੀ ਧੰਨਵਾਦ ਕਰਦੇ ਆ ਸਾਰੇ ਵੀਰਾਂ ਦਾ। ਲਓ ਸਾਹਮਣੇ ਵੇਖੋ, ਪਾਲਾ ਘਲੋਟੀ ਵਾਲਾ ਫਿਰ ਕਬੱਡੀ ਪਾ ਰਿਹਾ ਹੈ। ਹੋ ਵਾਹ, ਚੱਕ ਗਿਆਰਾਂ ਸੌ ਸ਼ਾਕਾ। ਉਧਰ ਕਹਿੰਦੇ ਇੱਕ ਹਜ਼ਾਰ ਸਾਡੇ ਪ੍ਰੋ ਅਲਟੀਮੇਟ ਜਿਮ ਵਾਲੇ ਤੇ ਗਿਆਰਾਂ ਸੌ ਸਾਡੇ ਵੀਰਾਂ ਵੱਲੋਂ। ਦੌੜੀ ਗਿਆਰਾਂ ਸੌ ਜੱਫਾ ਲਾਤਾ ਮੁੰਡੇ ਨੇ। ਪਾਲੇ ਨੂੰ ਜਿਹੜਾ ਜੱਫਾ ਲਾਊ ਹੁਣ ਦੁਬਾਰਾ ਫੇਰ ਕਿਹਨਾਂ ਵੱਲੋਂ ਦੋ ਹਜ਼ਾਰ ਜੀ? ਜਸਵਿੰਦਰ ਭੱਟੀ ਦੌਲਤ, ਉਹਨਾਂ ਵੱਲੋਂ ਦਿੱਤਾ ਜਾਊਗਾ। ਧੰਨਵਾਦ। ਲਾ ਪੈਂਦੀ ਰੇਡ, ਪ੍ਰੋਫੈਸਰ ਸਾਹਿਬ ਕਰੋ ਫਿਰ ਗੱਲ।
ਪੈਂਦੀਆਂ ਕਬੱਡੀਆਂ ਨੇ ਚੜ ਚੜ ਕੇ ਵੇਖਦਾ ਜ਼ਮਾਨਾ ਸਾਰਾ ਖੜ ਖੜ ਕੇ। ਇੱਕ ਪਾਸੇ Dhounri ਵਾਲਾ ਹੈਪੀ ਹੈ, ਦੂਜੇ ਪਾਸੇ ਅਮਰਤਨਾਥ ਸਿੰਘਾਂ ਦੌਦੀਆ ਹੈ। ਤੂੰ ਤੇ ਮਿੱਤਰਾ ਤੂੰ ਹੀ ਐ, ਬਾਕੀ ਤੇ ਦੁਨੀਆ ਹੋਈ ਐ। ਅਮਰਤ ਦਾ ਦੌਰ ਚੱਲਦਾ ਹੈ, ਨੰਬਰ ਆਪਣੀ ਟੀਮ ਦੇ ਹਿੱਸੇ ਦੇ ਵਿੱਚ ਕਰ ਗਿਆ ਹੈ। ਇੱਕ ਘਲੋਟੀ ਵਾਲਾ ਪਾਲਾ ਹੈ, ਜੂੜੇ ਤੇ ਬੱਧਾ ਹੈ ਚਿੱਟਾ ਰੁਮਾਲ ਹੈ, ਸਿਰੇ ਉੱਤੇ ਬੰਨ੍ਹ ਕੇ ਰੁਮਾਲ ਆਪਣੀ ਮੈਂ ਪੈਂਟ ਦੀਆਂ ਜੇਬਾਂ ਵਿੱਚੋਂ ਭਾਲਦਾ ਰਿਹਾ। ਕਮਾਲ ਦੀ ਆ ਗੱਲ ਉਹੀ ਕਹਿ ਕੇ ਕਮਲਾ ਸੀ ਜਿਨ੍ਹਾਂ ਲਈ ਕਦੇ ਮੈਂ ਕਮਾਲ ਦਾ ਰਿਹਾ। ਇੱਕ ਪਾਸੇ ਘਲੋਟੀ ਵਾਲਾ ਕੱਪ ਨੌਜਵਾਨ ਪਾਲਾ ਹੈ, ਦੂਜੇ ਪਾਸੇ ਵੇਖਦੇ ਵੀ ਫਰੀਦੂ ਕੋਸ਼ਿਸ਼ ਕਰਦਾ ਹੈ ਦਿਆਲਪੁਰੀਆ ਚੋਬਰ, ਕਦੇ ਖੱਬੇ ਕਦੇ ਸੱਜੇ ਕਦੇ ਵਿਚਕਾਰ ਨੌਜਵਾਨ ਵੇਖਦੇ ਆ ਇਸ ਵਿੱਚ ਟਰਾਈ ਕਰਦਾ ਹੈ, ਪਰ ਪੁਆਇੰਟ ਜਿਹੜਾ ਧਾਵੀ ਦਾ ਹੈ। ਜਾਂਗਪੁਰੀਆ ਵਿੱਕੀ ਛੋਟੀ ਉਮਰ ਦਾ ਵੱਡਾ ਮੱਲ ਬਣ ਗਿਆ ਖੇਡ ਕਬੱਡੀ ਦਾ।
ਅੱਜ ਅਜਲੌਦ ਦੇ ਮੇਲੇ ਤੇ ਫਾਈਨਲ ਦੇ ਵਿੱਚ ਕਬੱਡੀਆਂ ਪਾ ਰਿਹਾ ਹੈ। ਇੱਕ ਪਾਸੇ ਬਿੱਲਾ ਸਰਪੰਚ ਹੈ, ਦੂਜੇ ਪਾਸੇ ਅੰਮ੍ਰਿਤਪਾਲ ਸ਼ੇਰੂ ਹੈ। ਸ਼ੇਰ ਜਿਹਾ ਰੋਹਬ ਅੱਖ ਬਾਜ ਵਰਗੀ, ਜਿਨ੍ਹਾਂ ਨੂੰ ਆ ਦੁਨੀਆ ਸਲਾਮਾਂ ਕਰਦੀ, ਅਸੀਂ ਉਹਨਾਂ ਥੋੜਿਆਂ 'ਚ ਗਿਣੇ ਜਾਂਦੇ ਆ। ਲੰਮੀ
ਲੰਬੀ ਰੇਸ ਦੇ ਆ ਘੋੜਿਆਂ 'ਚ ਗਿਣੀ ਜਾਂਦੇ ਆ। ਆਹ ਉਧਰ ਸਾਡਾ ਪਿਰਥੀ ਦਵਾਲਾ ਤੇ ਉਧਰ ਕਹਿੰਦੇ ਸਾਡੇ ਕਮਲਜੀਤ ਸਿੰਘ ਜੀ ਸੰਧੂ ਸਾਹਿਬ, ਉਹਨਾਂ ਵੱਲੋਂ ਪੰਜ ਸੌ ਰੁਪਈਆ ਕਹਿੰਦੇ ਉਹ ਆ ਗਿਆ ਪਾਲੇ ਘਲੋਟੀ ਦੇ ਲਈ, ਜਿਹੜਾ ਪਾਲੇ ਨੂੰ ਜੱਫਾ ਲਾਊ ਦੋ ਹਜ਼ਾਰ ਰੁਪਈਆ ਸਾਡੇ ਵੀਰ ਜਸਵਿੰਦਰ ਭੱਟੀ ਹੁਣਾਂ ਵੱਲੋਂ ਦਿੱਤਾ ਜਾਊਗਾ। ਪਰ ਸਾਹਮਣੇ ਵੇਖੋ ਸ਼ਾਕਾ, ਸ਼ਾਕਾ ਦਿਆਲਪੁਰੀਆ ਫਿਰ ਜੱਫਾ ਲਾ ਗਿਆ। ਇਹ ਸ਼ਾਕਾ ਕਬੱਡੀ ਵਾਲਾ ਹੈ, ਇੱਕ ਫਿਲਮਾਂ ਦਾ ਸ਼ਾਕਾ ਹੋਇਆ ਹੈ ਮੇਰੇ ਵੀਰੋ, ਅਜੇ ਦੇਵਗਨ ਦੀ ਫਿਲਮ ਦੇ ਵਿੱਚ, ਪਰ ਇਹ ਕਬੱਡੀ ਵਾਲਾ ਸ਼ਾਕਾ ਹੈ। ਇੱਕ ਹਜ਼ਾਰ ਰੁਪਇਆ ਕਮਲਜੀਤ ਸਿੰਘ ਜੀ ਸੰਧੂ ਉਹਨਾਂ ਵੱਲੋਂ ਪੁੱਜ ਗਿਆ, ਪ੍ਰੋ ਅਲਟੀਮੇਟ ਜਿਮ ਵਾਲੇ ਕਮਲਜੀਤ ਸਿੰਘ ਜੀ ਮਹਾਨ ਉਹਨਾਂ ਵੱਲੋਂ ਪੁੱਜ ਗਿਆ, ਬਹੁਤ ਬਹੁਤ ਧੰਨਵਾਦ। ਸਰਬਜੀਤ ਸਿੰਘ ਜੀ ਸੰਧੂ ਕੈਨੇਡਾ ਉਹਨਾਂ ਦਾ ਬਹੁਤ ਵੱਡਾ ਧੰਨਵਾਦ, ਸਾਰੇ ਗਰੁੱਪ ਦਾ, ਇਟਲੀ ਵਾਲੇ ਸਾਰੇ ਗਰੁੱਪ ਦਾ ਵਿਸ਼ੇਸ਼ ਤੌਰ ਤੇ ਧੰਨਵਾਦ। ਲਾ ਅਗਲੀ ਰੇਡ ਪਾਲੇ ਤੇ ਬੋਲ ਪ੍ਰੋਫੈਸਰ ਸਾਹਿਬ ਦੇ।
ਘਲੋਟੀ ਵਾਲਾ ਪਾਲਾ ਇਸ ਸਮੇਂ ਅਗਲੀ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਗੁੰਦਿਆ ਸਰੀਰ ਹੈ, ਉੱਚਾ ਲੰਮਾ ਕੱਦ ਹੈ, ਸਰੀਰ ਦੇ ਵਿੱਚ ਲੋਹੜਿਆਂ ਦੀ ਜਾਨ ਹੈ। ਇਸ ਸਮੇਂ ਪੱਟਾਂ ਤੇ ਥਾਪੀਆਂ ਮਾਰਦਾ ਫਿਰਦਾ ਹੈ। ਆਓ ਫਾਈਨਲ ਦੇ ਵਿੱਚ ਵੇਖਦੇ ਹਾਂ, ਚੋਬਰ ਕਮਾਲ ਕਰੀ ਜਾਂਦਾ ਹੈ। ਅਜਲੌਦ ਦੇ ਮੇਲੇ ਤੇ ਦੁਨੀਆ ਨੂੰ ਕਬੱਡੀ ਤੇ ਦਿਆਲ ਕਰੀ ਜਾਂਦਾ ਹੈ। ਘਲੋਟੀ ਵਾਲਾ ਪਾਲਾ ਇਸ ਸਮੇਂ ਕਬੱਡੀ ਕਬੱਡੀ ਕਰਦਾ ਹੋਇਆ ਹੈ। ਇੱਕ ਪਾਸੇ ਸ਼ੇਰੂ ਨਾਲ ਪੇਚਾ ਪੈ ਗਿਆ ਹੈ, ਆਹ ਟੱਕਰ ਪੈ ਗਈ ਸ਼ੇਰਾਂ ਦੀ। ਲੋਕੀ ਤੱਕਦੇ ਖੇਡ ਮੈਦਾਨ ਦੇ ਲਾਗੇ ਖੜ ਕੇ, ਥੰਮ ਵਰਗੀਆਂ ਛਾਤੀਆਂ ਨੇ।
ਖੜ ਗਏ ਵਿੱਚ ਪਾੜੇ ਦੇ ਅੜ ਕੇ। ਪੰਦਰਾਂ ਸੌ ਆ ਬਾਈ, thank you, thank you, ਬਹੁਤ ਬਹੁਤ ਧੰਨਵਾਦ ਜਸਵਿੰਦਰ ਭੱਟੀ ਜੀ। ਦੋ ਹਜ਼ਾਰ ਰੁਪਇਆ ਪੁੱਜਦਾ ਕਰ ਦਿੱਤਾ, ਕਹਿੰਦੇ ਵੀ ਜੱਫੇ ਤੋਂ ਖੁਸ਼ ਹੋ ਕੇ, ਬਹੁਤ ਬਹੁਤ ਧੰਨਵਾਦ। ਲਓ ਫਿਰ ਸਾਹਮਣੇ ਅਮਰਤਨਾਥ ਕਬੱਡੀ ਪਾਉਣ ਦੇ ਲਈ, ਇਹਦੇ ਬਾਪ ਨੇ ਕਹਿੰਦੇ ਬਾਹਲੀ ਤਗੜੀ ਕਬੱਡੀ ਖੇਡੀ ਹੈ। ਉਧਰ ਪਾਲ ਇਟਲੀ ਗਰੁੱਪ ਵੱਲੋਂ ਕਹਿੰਦੇ ਦਸ ਹਜ਼ਾਰ ਹੈ ਤਿੰਨ ਜੱਫਿਆਂ ਦਾ, ਗਿਆਰਾਂ ਹਜ਼ਾਰ ਇਕਬਾਲ ਯੂਕੇ ਵਾਲਿਆਂ ਦਾ ਔਰ ਇਕਵੰਜਾ ਸੌ ਰੁਪਿਆ ਤਰਤਾਲੀ ਗਰੁੱਪ ਵਾਲਿਆਂ ਦਾ ਹੈ ਤਿੰਨ ਜੱਫਿਆਂ ਦਾ। ਹੁਣ ਤੋਂ ਜੇ ਕੋਈ ਦੋ ਦੋ ਜੱਫੇ ਲਾ ਗਿਆ ਹੁਣ ਤੋਂ, ਉਹਦੇ ਲਈ ਇਕਵੰਜਾ ਸੌ ਰੁਪਿਆ ਸਰਬਜੀਤ ਸਿੰਘ ਜੀ ਸੰਧੂ ਸਾਹਿਬ ਵੱਲੋਂ, ਉਹਨਾਂ ਦੇ ਸਮੂਹ ਗਰੁੱਪ ਵੱਲੋਂ। ਸ਼ੇਰੂ ਹੈ ਜੀ ਦਿਆਲਪੁਰੀਆ, ਜਿਹਨੇ ਪਾਲੇ ਘਲੋਟੀ ਨੂੰ ਜੱਫਾ ਲਾਇਆ, ਸ਼ੇਰੂ ਦਿਆਲਪੁਰ ਵਾਲਾ। ਇੱਕ ਇੱਕ ਰੇਡ ਬਾਕੀ ਹੈ ਜੀ, ਕਹਿੰਦੇ ਇੱਕ ਇੱਕ ਰੇਡ ਪਲੀਜ਼।
ਪਾਲੇ ਘਲੋਟੀ ਨੂੰ ਜਿਹੜਾ ਜੱਫਾ ਲੱਗਿਆ, ਉਹਦਾ ਹੋਲਡ ਜਿਹੜਾ ਨੰਬਰ, ਉਹ ਹੋਲਡ ਮੰਗਿਆ ਸੀ ਧਨੌਰੀ ਦੀ ਟੀਮ ਨੇ, ਉਹ ਦੇਖਣ ਗਏ ਹੈ ਵੀ ਚੈਨ ਟੁੱਟੀ ਹੈ ਕਹਿੰਦੇ, ਉਹ ਹੋਲਡ ਨੰਬਰ ਚੈੱਕ ਕੀਤਾ ਜਾਊਗਾ, ਉਸ ਤੋਂ ਬਾਅਦ ਮੈਚ ਦਾ ਫੈਸਲਾ ਹੋ ਜਾਵੇਗਾ। Sarabjit Singh ji Sandhu Canada live live ਜੁੜੇ ਹੋਏ ਨੇ, ਮੇਨ ਸਪਾਂਸਰ ਨੇ, ਡਾਇਮੰਡ ਸਪਾਂਸਰ ਨੇ ਸਾਡੇ ਇਸ ਕਬੱਡੀ ਕੱਪ ਦੇ। ਅਗਲੇ ਸਾਲ ਉਹਨਾਂ ਵੱਲੋਂ ਤਿੰਨ ਲੱਖ ਦਾ ਵੱਡਾ ਸਹਿਯੋਗ ਹੋਣਾ ਹੈ ਸਾਰੇ ਕੈਨੇਡਾ ਗਰੁੱਪ ਵੱਲੋਂ। ਗਰੁੱਪ ਤਰਤਾਲੀ ਵੱਲੋਂ ਵੀ ਅਗਲੇ ਸਾਲ ਤਿੰਨ ਲੱਖ ਦਾ ਵੱਡਾ ਯੋਗਦਾਨ ਹੋਵੇਗਾ। ਕੁਲਵੀਰ ਮਾਵੀ ਸਾਡਾ ਵੀਰ ਤੇ ਨਾਲ ਅਮਨ ਢਿੱਲੋਂ ਜਾਣਕਾਰੀ 'ਚ ਵਾਧਾ ਕਰਦੇ ਆ। ਸਨੇਹ ਭੰਗੂ ਆਸਟ੍ਰੇਲੀਆ, ਬੰਟੀ ਇਟਲੀ, ਇਹਨਾਂ ਭਰਾਵਾਂ ਵੱਲੋਂ ਅਗਲੇ ਸਾਲ ਪੰਜ ਲੱਖ ਦਾ ਵੱਡਾ ਯੋਗਦਾਨ ਹੋਵੇਗਾ। ਇਹ ਕਹਿਣੀ ਤੇ ਕਰਨੀ ਦੇ ਪੱਕੇ ਆ, ਕਹਿੰਦੇ ਨਹੀਂ ਕਰਦੇ ਐ ਵੀ ਅਸੀਂ ਜਿਨ੍ਹਾਂ ਨਾਲ ਬੈਠਦੇ ਆ ਬੱਲਿਆ ਉਹਨਾਂ ਨਾਲ ਵੀ ਖੜਦੇ ਆ। ਸਨੇਹ ਭੰਗੂ ਆਸਟ੍ਰੇਲੀਆ, ਬੰਟੀ ਇਟਲੀ, ਇਹਨਾਂ ਵੱਲੋਂ ਅਗਲੇ ਸਾਲ ਪੰਜ ਲੱਖ ਦਾ ਵੱਡਾ ਯੋਗਦਾਨ ਹੋਵੇਗਾ। ਸਰਬਜੀਤ ਸਿੰਘ ਜੀ ਸੰਧੂ ਉਹਨਾਂ ਵੱਲੋਂ ਕੈਨੇਡਾ ਗਰੁੱਪ ਵੱਲੋਂ ਤਿੰਨ ਲੱਖ ਦਾ ਵੱਡਾ ਯੋਗਦਾਨ। ਹਰਦੀਪ ਸਿੱਧੂ ਚਾਲੀ ਤਰਤਾਲੀ ਵਾਲੇ ਸਮਰਾਲੇ ਵਾਲੇ ਸਾਡੇ ਵੀਰ, ਉਹਨਾਂ ਵੱਲੋਂ ਅਗਲੇ ਸਾਲ ਤਿੰਨ ਲੱਖ ਤੇ ਪਾਲ ਇਟਲੀ ਇਟਲੀ ਗਰੁੱਪ ਵੱਲੋਂ ਵੀ ਪਹਿਲਾ ਇਨਾਮ ਇੱਕ ਲੱਖ। ਕਰਨ ਅਜਲਾ ਤੇ ਉਹਨਾਂ ਦੋਸਤਾਂ ਵੱਲੋਂ ਦੂਜਾ ਇਨਾਮ ਪਝੱਤਰ ਹਜ਼ਾਰ ਰੁਪਈਆ। ਜਸਰਾਜ ਪੂਰਵਾ, ਲੱਖੀ ਦੈੜੂ ਯੂਕੇ, ਉਹਨਾਂ ਵੱਲੋਂ ਅਗਲੇ ਸਾਲ ਇੱਕ ਮੋਟਰਸਾਈਕਲ। ਗੋਲੂ ਮਕਸੂਦੜਾ ਯੂ ਐਸ ਏ, ਉਹ ਭਰਾ ਵੱਲੋਂ ਵੀ ਇੱਕ ਮੋਟਰਸਾਈਕਲ। ਸੈਮੀਫਾਈਨਲ ਹਾਰਨ ਵਾਲੀਆਂ ਟੀਮਾਂ ਨੂੰ ਐਲਈਡੀਆਂ ਰਵੀ ਅਜਲਾਦ ਵੱਲੋਂ। ਜਸਰਾਜ ਪੂਰਵਾ, ਲੱਖੀ ਯੂਕੇ ਦੈੜੂ ਤੇ ਹਰਮੀਤ ਸੰਧੂ ਅਜਲਾਦ, ਇਹਨਾਂ ਵੱਲੋਂ ਵੀ ਅਗਲੇ ਸਾਲ ਇੱਕ ਮੋਟਰਸਾਈਕਲ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਹੋਲਡ ਨੰਬਰ ਦਾ ਜਲਦ ਫੈਸਲਾ ਕੀਤਾ ਜਾਵੇ, ਰੈਫਰੀ ਸਾਹਿਬਾਨਾਂ ਨੂੰ ਬੇਨਤੀ ਹੈ।
Sukh Canada, Pinda Australia, Nav Sandhu Canada, Sahib German, Guri Canada, Ravi Ajlad, Gopi Ajlad ਤੇ ਜਸਪ੍ਰੀਤ ਸੋਨੂ, ਇਹਨਾਂ ਭਰਾਵਾਂ ਦਾ ਵੀ ਬਹੁਤ ਬਹੁਤ ਧੰਨਵਾਦ। ਸਾਡਾ ਭਰਾ ਰਮਨ ਬਡੇਰਾ, ਬੱਬੂ ਸਮਰਾਲਾ, ਅਸ਼ੀਸ਼ ਸਮਰਾਲਾ, ਮੌਜੀ ਸਮਰਾਲਾ, ਸੰਦੀਪ ਰਾਜੇਵਾਲ, ਇਹਨਾਂ ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। ਉਧਰ ਭਰਾ ਸਾਡਾ ਰਿੱਕੀ ਅਜਨਾਦ, ਰਾਠਾ ਕੱਦੋਂ, ਇਹਨਾਂ ਭਰਾਵਾਂ ਦਾ ਵੀ ਬਹੁਤ ਵੱਡਾ ਯੋਗਦਾਨ ਆ, ਧੰਨਵਾਦ ਹੈ, ਜਿਨ੍ਹਾਂ ਕਰਕੇ ਅੱਜ ਸ਼ਕਰਪੁਰ ਦੀ ਟੀਮ ਕਹਿੰਦੇ ਖੇਡੀ ਸਾਡੇ ਕਬੱਡੀ ਕੱਪ ਉੱਪਰ। ਵੈਸੇ ਵੀ ਕੁਲਦੀਪ ਕਹਿੰਦਾ ਜੀ ਸਦਾ ਹੀ ਸਾਡੇ ਵੀਰ ਮੋਢੇ ਨਾਲ ਮੋਢਾ ਜੋੜ ਕੇ ਖੜਦੇ ਆ। ਰਿੱਕੀ ਜਨਾਬ ਦਾ ਕੋਈ ਚੱਕਰ ਪੈ ਗਿਆ ਵੀਰ ਦਾ, ਨਹੀਂ ਟੂਰਨਾਮੈਂਟ ਤੇ ਬਾਈ ਨੇ ਜ਼ਰੂਰ ਹਾਜ਼ਰੀ ਲਵਾਉਣੀ ਸੀ। ਕੁਲਦੀਪ ਪੁਲਸੀਆ ਕਹਿੰਦਾ ਵੀ ਵੀਰ ਦਾ ਬਹੁਤ ਬਹੁਤ ਧੰਨਵਾਦ ਹੈ। ਰਾਠੇ ਕੱਦੋਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਗਗਨ ਬਾਂਸਰ ਕੱਦੋਂ ਦਾ, ਜੋਤ ਤਖਰਾ, ਗੋਪੀ ਸਾਹਿਬਾਨਾ, ਬਹੁਤ ਬਹੁਤ ਧੰਨਵਾਦ ਇਹਨਾਂ ਵੀਰਾਂ ਦਾ। ਲੱਕੀ ਸੰਧੂ, ਜੋਤ ਤਖਰਾ, ਸਾਰੇ ਵੀਰਾਂ ਦਾ ਧੰਨਵਾਦ। ਹਾਂਜੀ, ਕੀ ਫੈਸਲਾ ਕੀਤਾ ਬਾਈ? ਠੀਕ ਹੈ ਜੀ। ਸੋਨੀ ਰਾਮਪੁਰ ਵਾਲਾ।
ਨੇ ਬਾਟ ਬਹੁਤ।
ਹਾਂਜੀ, ਕਰਾਓ ਜੀ ਮੈਚ ਸ਼ੁਰੂ। ਹੋਲਡ ਨੰਬਰ ਕਿਹਦਾ ਜੀ? ਧਨੌਰੀ ਦੀ ਟੀਮ ਦਾ। ਗਰਾਊਂਡ ਕਲੀਅਰ ਕਰੋ ਵੀਰੇ, ਗਰਾਊਂਡ ਕਲੀਅਰ ਪਲੀਜ਼। ਦਿਆਲਪੁਰ ਵਾਲਿਓ, ਮੈਚ ਖੇਡੋ ਬ్రో। ਜੇ ਰੇਡ ਕਿਹਦੀ ਹੈ ਬਾਈ? ਰੇਡ ਪਾਓ, ਰੇਡ ਜਲਦੀ।
ਓਮਬਰੇ ਇਥੋਂ ਕਲੀਅਰ ਕਰ ਲਿਓ ਗਰਾਊਂਡ ਕਲੀਅਰ।
ਗਰਾਊਂਡ ਕਲੀਅਰ ਕਰ ਦਿਓ ਗਰਾਊਂਡ। ਹੁਣ ਜਿੱਧਰੋਂ ਵੀ ਜੱਫਾ ਲੱਗੂ, ਪ੍ਰੋ ਅਲਟੀਮੇਟ ਜਿਮ ਵਾਲੇ ਸਾਡੇ ਕਮਲਜੀਤ ਸਿੰਘ ਜੀ, ਸਰਬਜੀਤ ਸੰਧੂ ਕੈਨੇਡਾ, ਉਹਨਾਂ ਵੱਲੋਂ ਇੱਕੀ ਸੌ ਦਿੱਤਾ ਜਾਊਗਾ। ਇੱਕੋ ਜੱਫਾ ਇੱਕੀ ਸੌ ਦਾ। ਕਰਾਓ ਜੀ ਮੈਚ ਸ਼ੁਰੂ।
ਗਰਾਊਂਡ ਥੋੜਾ ਕਲੀਅਰ ਕਰ ਦਿਓ ਜਿਨ੍ਹਾਂ ਦੀ ਜਿਨ੍ਹਾਂ ਦੀ ਕੋਈ ਡਿਊਟੀ ਨਹੀਂ, ਭਰਾ ਬਣ ਕੇ ਬਾਹਰ ਹੋ ਜਾਣ।
ਗਰਾਊਂਡ ਕਲੀਅਰ, ਗਰਾਊਂਡ ਕਲੀਅਰ। ਸਾਡੇ ਭਰਾ ਵੱਡੇ ਵੀਰ ਬਲਜਿੰਦਰ ਫੌਜੀ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਜੋਤ ਜੋਤ Ajloud, ਹਰਮਨ Ajloud, ਸਤਵੀਰ ਸਿੰਘ ਗੁੱਗੂ, ਸਾਡਾ ਭਰਾ ਸਰਦਾਰ ਮਲਕੀਤ ਸਿੰਘ ਜੀ, ਜਿਨ੍ਹਾਂ ਦੇ ਪਰਿਵਾਰ ਵੱਲੋਂ ਪਹਿਲਾ ਇਨਾਮ ਇੱਕ ਲੱਖ ਦਿੱਤਾ ਜਾਣਾ। ਲਓ ਪਾਲਾ,
ਲਓ ਪਾਲਾ ਘਲੋਟੀ ਵਾਲਾ ਕਬੱਡੀ ਪਾ ਰਿਹਾ ਖੇਡ ਮੈਦਾਨ ਦੇ ਵਿੱਚ ਮੇਰੇ ਮਿੱਤਰੋ।
ਪਾਲਾ ਘਲੋਟੀ ਵਾਲਾ ਇਸ ਵੇਲੇ ਕਬੱਡੀ ਪਾਉਣ ਲਈ ਵਧਿਆ ਹੋਇਆ ਹੈ। ਜਾਫੀ ਚਾਰ ਨੇ, ਹੋ ਚਾਰਾਂ ਵਿੱਚੋਂ ਦੇਖਦੇ ਵੀ ਸ਼ਾਕਾ ਸ਼ਾਕਾ ਇਸ ਵੇਲੇ ਕੋਸ਼ਿਸ਼ ਕਰ ਰਿਹਾ ਹੈ, ਪਰ ਪੁਆਇੰਟ ਮੈਚ ਸਮਾਪਤ। ਬੋਲੇ ਸੋ ਨਿਹਾਲ।
ਆਓ ਹੁਣ ਰਿਜ਼ਲਟ ਬੋਲਦੀ ਆਪਾਂ। ਫਸਟ ਬਾਬਾ ਗਾਜੀਦਾਸ ਕਬੱਡੀ ਕਲੱਬ ਧਨੌਰੀ, ਸੈਕਿੰਡ ਟੀਮ ਹੈ ਜਿਹੜੀ ਉਹ ਦਿਆਲਪੁਰੇ ਦੀ ਹੈ।
ਹਾਂ, ਸਾਢੇ ਪੰਦਰਾਂ ਨੰਬਰ ਰਹੇ ਆ ਧਨੌਰੀ ਦੇ ਤੇ ਦਿਆਲਪੁਰੇ ਦੇ ਨੰਬਰ ਰਹੇ ਆ ਚੌਦਾਂ। ਆ ਬੈਸਟ ਬੋਲ ਦਿਓ ਜੀ ਓਮ ਜੀ।
ਮਲਕੀਤ ਸਿੰਘ ਜੀ ਸਾਡੇ ਬਹੁਤ ਹੀ ਸਤਿਕਾਰਯੋਗ, ਉਹਨਾਂ ਦੇ ਪਰਿਵਾਰ ਵੱਲੋਂ ਪਹਿਲਾ ਇਨਾਮ ਹੈ, ਜੋ ਕਿ ਸਾਡੇ ਫਾਦਰ ਸਾਹਿਬ ਨੇ ਕੁਲਦੀਪ ਪੁਲਸੀਏ ਦੇ, ਲੱਖੀ ਸਰਪੰਚ Ajloud, ਸਤਵੀਰ ਗੁੱਗੂ Ajloud, ਬਲਜਿੰਦਰ ਫੌਜੀ Ajloud, ਸਾਰੇ ਪਰਿਵਾਰ ਵੱਲੋਂ ਪਹਿਲਾ ਇਨਾਮ ਇੱਕ ਲੱਖ ਹੈ। ਦੂਜਾ ਇਨਾਮ ਸਾਡੇ ਵੀਰ ਸਰਦਾਰ ਕੋਲਡ ਸਟੋਰ ਵੱਲੋਂ ਸਪਾਂਸਰ ਕੀਤਾ ਗਿਆ ਹੈ। ਬੈਸਟ ਰੇਡਰ ਦੇ ਲਈ ਮੋਟਰਸਾਈਕਲ ਇਟਲੀ ਗਰੁੱਪ ਵੱਲੋਂ, ਪਾਲ ਇਟਲੀ ਗਰੁੱਪ ਵੱਲੋਂ ਤੇ ਇੱਕ ਮੋਟਰਸਾਈਕਲ ਲਾਲੀ ਮੁਸ਼ਕਾਬਾਦ ਕੈਨੇਡਾ ਉਹਨਾਂ ਵੱਲੋਂ ਹੈ। ਕਮਲਜੀਤ ਸਿੰਘ ਜੀ ਸਾਡੇ ਪ੍ਰੋ ਅਲਟੀਮੇਟ ਜਿਮ ਵਾਲੇ, ਬਹੁਤ ਬਹੁਤ ਧੰਨਵਾਦ ਹੈ, ਹਰ ਸਾਲ ਵੱਡਾ ਯੋਗਦਾਨ ਹੁੰਦਾ ਹੈ। ਲਓ ਜੀ ਹੁਣ ਸੁਣੋ ਬੈਸਟ ਬੈਸਟ ਰੇਡਰ ਤੇਰਾਂ ਰੇਡਾਂ ਪਾ ਕੇ ਬਾਰਾਂ ਨੰਬਰ ਲਏ, ਪਾਲਾ ਘਲੋਟੀ ਵਾਲਾ ਮੋਟਰਸਾਈਕਲ ਜਿੱਤ ਗਿਆ ਬਈ। ਬੈਸਟ ਜਾਫੀ ਚਾਰ ਟੱਚ ਦੋ ਜਫੇ, ਸ਼ਾਕਾ ਦਿਆਲਪੁਰੀਆ, ਸ਼ਾਕਾ ਦਿਆਲਪੁਰੀਆ ਮੋਟਰਸਾਈਕਲ ਜਿੱਤ ਗਿਆ।